ਸਾਡੀ ਸਰਕਾਰ ਦੀ ਅੱਜ ਉਦਯੋਗਪਤੀਆਂ ਦੇ ਨਾਲ, ਅੱਜ ਵਪਾਰੀਆਂ ਦੇ ਨਾਲ ਮੀਟਿੰਗ ਹੈ, ਅੱਜ ਸਾਡੀ ਕਾਰਪੋਰੇਸ਼ਨਾਂ ਦੇ ਨਾਲ ਮੀਟਿੰਗ ਹੈ। ਵੱਡੇ ਵੱਡੇ ਹੋਰਡਿੰਗ ਲਾਤੇ ਗਏ ਕਿ ਅੱਜ ਪੰਜਾਬ ਸਰਕਾਰ ਦੀ ਜਿਹੜੀ ਮੀਟਿੰਗ ਹੈ, ਧਰਨਿਆਂ ਤੇ ਬੈਠਣਾ ਪੈਂਦਾ, ਸੰਘਰਸ਼ ਕਰਨੇ ਪੈਂਦੇ ਨੇ, ਤਾਂ ਕਿਸਾਨਾਂ ਨੂੰ ਟਾਈਮ ਨਹੀਂ ਮਿਲਦਾ ਹੈਗਾ, ਤਾਂ ਕਿਸਾਨ ਆਗੂਆਂ ਨੂੰ ਸਮੇਂ ਨਹੀਂ ਮਿਲਦੇ ਹੈਗੇ। ਕਾਰਖਾਨੇਦਾਰਾਂ ਦੇ ਨਾਲ ਮੀਟਿੰਗ ਹੈ। ਮੀਟਿੰਗ ਹੁੰਦੀ ਹੈ ਤਾਂ ਸਰਕਾਰਾਂ ਡੰਕੇ ਵਜਾਉਂਦੀਆਂ ਨੇ, ਵਪਾਰੀਆਂ ਦੀ ਤਾਕਤ ਕੀ ਹੈ, ਕਾਰੋਬਾਰੀਆਂ ਦੀ ਤਾਕਤ ਕੀ ਹੈ। ਜਿਹੜੀ ਅਸੀਂ ਇਹ ਵੀਡੀਓ ਬਣਾ ਰਹੇ ਹਾਂ, ਇਹ ਵੀਡੀਓ ਬਣਾ ਰਹੇ ਹਾਂ ਅਸੀਂ ਆਪਣੇ ਕਿਸਾਨ ਭਰਾਵਾਂ ਦੇ ਲਈ। ਆਹ ਵੀਡੀਓ ਅਸੀਂ ਬਣਾ ਰਹੇ ਹਾਂ ਕਿਸਾਨ ਆਗੂਆਂ ਦੇ ਲਈ। ਤੁਸੀਂ ਦੇਖੋ ਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਜਾਂ ਫਿਰ ਸੈਂਟਰ ਦੇ ਵਿੱਚ ਬੀਜੇਪੀ ਦੀ ਸਰਕਾਰ ਹੈ, ਕੋਈ ਵੀ ਸਰਕਾਰ ਹੋਵੇ, ਸੈਂਟਰ ਦੇ ਵਿੱਚ ਬੈਠੀ ਹੋਈ ਕੋਈ ਕੋਈ ਸਰਕਾਰ ਹੋਵੇ ਜਾਂ ਫਿਰ ਕਿਸੇ ਸੂਬੇ ਦੇ ਵਿੱਚ ਬੈਠੀ ਹੋਈ ਕੋਈ ਸਰਕਾਰ ਹੋਵੇ, ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਹੋਵੇ, ਹਰਿਆਣਾ ਦੇ ਵਿੱਚ ਬੀਜੇਪੀ ਹੋਵੇ, ਕਿਸੇ ਵੀ ਸਟੇਟ ਦੇ ਵਿੱਚ ਕੋਈ ਸਰਕਾਰ ਹੋਵੇ, ਹਿਮਾਚਲ ਦੇ ਵਿੱਚ ਕਾਂਗਰਸ ਹੋਵੇ। ਹੁਣ ਤੁਸੀਂ ਦੇਖੋ ਕਿ ਇਹ ਜਿਹੜੀਆਂ ਸਰਕਾਰਾਂ ਨੇ ਤੇ ਜਿਹੜੇ ਉਦਯੋਗਪਤੀ ਨੇ ਤੇ ਜਿਹੜੇ ਕਾਰੋਬਾਰੀ ਲੋਕ ਨੇ, ਜਿਵੇਂ ਬੀਤੇ ਕੱਲ੍ਹ ਆਮ ਆਦਮੀ ਪਾਰਟੀ ਦੀ ਤੇ ਮਾਣਯੋਗ ਸੀਐਮ ਸਾਹਿਬ ਪੰਜਾਬ ਦੇ ਜਿਹੜੇ ਹੈਗੇ ਨੇ ਭਗਵੰਤ ਮਾਨ ਸਾਹਿਬ, ਉਹਨਾਂ ਦੀ ਇੱਕ ਮਿਲਣੀ ਸੀ ਵਪਾਰੀਆਂ ਦੇ ਨਾਲ ਪਟਿਆਲਾ ਦੇ ਵਿੱਚ। ਜਦੋਂ ਪੰਜਾਬ ਸਰਕਾਰ ਦੀ ਮਿਲਣੀ ਹੋਣੀ ਹੁੰਦੀ ਹੈ ਵਪਾਰੀਆਂ ਦੇ ਨਾਲ ਜਾਂ ਪੰਜਾਬ ਸਰਕਾਰ ਦੀ ਮਿਲਣੀ ਹੋਈ ਹੈ ਪਟਿਆਲਾ ਦੇ ਵਿੱਚ ਵਪਾਰੀਆਂ ਦੇ ਨਾਲ, ਤਾਂ ਪੂਰੇ ਪਟਿਆਲਾ ਦੇ ਵਿੱਚ, ਪਟਿਆਲਾ ਦੇ ਆਲੇ ਦੁਆਲੇ ਪਿੰਡਾਂ ਦੇ ਵਿੱਚ ਵੱਡੇ ਵੱਡੇ ਹੋਰਡਿੰਗ ਲਾਤੇ ਗਏ ਕਿ ਅੱਜ ਪੰਜਾਬ ਸਰਕਾਰ ਦੀ ਜਿਹੜੀ ਮੀਟਿੰਗ ਹੈ, ਉਹ ਮੀਟਿੰਗ ਜਾਂ ਜਿਹੜੀ ਮਿਲਣੀ ਹੈ ਉਹ ਮਿਲਣੀ ਵਪਾਰੀਆਂ ਦੇ ਨਾਲ ਹੈ। ਤੇ ਵੱਡੇ ਤਾਮਜਾਮ ਦੇ ਵਿੱਚ ਲੋਕ ਪੁੱਜਦੇ ਨੇ, ਆਮ ਆਦਮੀ ਪਾਰਟੀ ਦੇ ਜਿਹੜੇ ਵਰਕਰ ਨੇ ਉਹ ਵਰਕਰ ਸ਼ਾਮਲ ਹੁੰਦੇ ਨੇ ਕਿ ਸਾਡੀ ਪਾਰਟੀ ਦੀ, ਸਾਡੀ ਸਰਕਾਰ ਦੀ ਅੱਜ ਉਦਯੋਗਪਤੀਆਂ ਦੇ ਨਾਲ, ਅੱਜ ਵਪਾਰੀਆਂ ਦੇ ਨਾਲ ਮੀਟਿੰਗ ਹੈ। ਅਸੀਂ ਕਹਿੰਦੇ ਹਾਂ ਕਿ ਬੜੀ ਚੰਗੀ ਗੱਲ ਹੈ, ਮੀਟਿੰਗਾਂ ਮੁਲਾਕਾਤਾਂ ਸਰਕਾਰਾਂ ਦੀਆਂ ਵਪਾਰੀਆਂ ਦੀਆਂ ਹੋਣੀਆਂ ਚਾਹੀਦੀਆਂ ਨੇ। ਪਰ ਇਹਦੇ 'ਚ ਜਿਹੜੀ ਇੱਕ ਗੱਲ ਹੈ ਉਹ ਦੇਖੋ ਤੁਸੀਂ, ਗੱਲ ਕੀ ਹੈ ਕਿ ਪੈਸੇ ਦੀ ਤਾਕਤ ਕੀ ਹੈ, ਵਪਾਰੀਆਂ ਦੀ ਤਾਕਤ ਕੀ ਹੈ, ਕਾਰੋਬਾਰੀਆਂ ਦੀ ਤਾਕਤ ਕੀ ਹੈ। ਜਦੋਂ ਕਿਸੇ ਵੀ ਸਰਕਾਰ ਦੀ ਕਿਸੇ ਵੀ ਉਦਯੋਗਪਤੀਆਂ ਦੇ ਨਾਲ, ਕਿਸੇ ਵੀ ਸੂਬੇ ਦਿਆਂ ਦੇ ਨਾਲ ਮੀਟਿੰਗ ਹੁੰਦੀ ਹੈ ਤਾਂ ਸਰਕਾਰਾਂ ਡੰਕੇ ਵਜਾਉਂਦੀਆਂ ਨੇ ਕਿ ਅੱਜ ਸਾਡੀ ਕਾਰੋਬਾਰੀਆਂ ਦੇ ਨਾਲ ਮੀਟਿੰਗ ਹੈ, ਅੱਜ ਸਾਡੀ ਵੱਡੇ ਵੱਡੇ ਉਦਯੋਗਪਤੀਆਂ ਦੇ ਨਾਲ ਮੀਟਿੰਗ ਹੈ, ਅੱਜ ਸਾਡੀ ਕਾਰਖਾਨੇਦਾਰਾਂ ਦੇ ਨਾਲ ਮੀਟਿੰਗ ਹੈ, ਅੱਜ ਸਾਡੀ ਕਾਰਪੋਰੇਸ਼ਨਾਂ ਦੇ ਨਾਲ ਮੀਟਿੰਗ ਹੈ ਤੇ ਅਸੀਂ ਅੱਜ ਵੱਡੇ ਐਲਾਨ ਕਰਾਂਗੇ ਉਦਯੋਗਪਤੀਆਂ ਦੇ ਲਈ। ਪਰ ਜਦੋਂ ਕਿਸਾਨਾਂ ਦੀ ਵਾਰੀ ਆਉਂਦੀ ਹੈ, ਉਹ ਕਿਸਾਨ ਜਿਹੜੇ ਲੋਕਾਂ ਦਾ, ਦੁਨੀਆ ਦਾ, ਦੇਸ਼ ਦਾ, ਸੂਬਿਆਂ ਦਾ ਢਿੱਡ ਭਰਦੇ ਨੇ, ਜਦੋਂ ਉਹਨਾਂ ਦੇ ਨਾਲ ਮੀਟਿੰਗ ਕਰਨ ਦੀ ਸਰਕਾਰਾਂ ਦੀ ਵਾਰੀ ਆਉਂਦੀ ਹੈ ਤਾਂ ਕਿਸਾਨ ਆਗੂਆਂ ਨੂੰ ਸਮੇਂ ਨਹੀਂ ਮਿਲਦੇ ਹੈਗੇ। ਕਿਸਾਨ ਆਗੂਆਂ ਨੂੰ ਬੁਲਾ ਕੇ ਮੋੜਤਾ ਜਾਂਦਾ, ਕਿਸਾਨ ਆਗੂਆਂ ਨੂੰ ਸਰਕਾਰਾਂ ਦੇ ਨਾਲ ਬੈਠਣ ਦੇ ਲਈ।
ਭਾਵੇਂ ਕਿਸੇ ਵੀ ਸਟੇਟ ਦੇ ਮੁੱਖ ਮੰਤਰੀ ਹੋਣ, ਪ੍ਰਧਾਨ ਮੰਤਰੀ ਹੋਣ, ਖੇਤੀਬਾੜੀ ਮੰਤਰੀ ਹੋਣ, ਜੇਕਰ ਉਹਨਾਂ ਦੇ ਨਾਲ ਬੈਠਣਾ ਹੋਵੇ ਵੱਡੇ ਵੱਡੇ ਮੰਤਰੀਆਂ ਦੇ ਨਾਲ ਕਿਸਾਨਾਂ ਨੇ ਆਪਣੇ ਲੋਕਾਂ ਦੀ ਗੱਲ ਲੈ ਕੇ, ਤਾਂ ਕਿਸਾਨਾਂ ਨੂੰ ਟਾਈਮ ਨਹੀਂ ਮਿਲਦਾ ਹੈਗਾ, ਕਿਉਂਕਿ ਕਿਸਾਨਾਂ ਦੇ ਕੋਲੇ ਕੋਈ ਤਾਕਤ ਨਹੀਂ ਹੈਗੀ। ਤਾਕਤ ਤਾਂ ਕਾਰੋਬਾਰੀਆਂ ਕੋਲੇ ਹੈ, ਤਾਕਤ ਤਾਂ ਵੱਡੇ ਵੱਡੇ ਕਾਰਪੋਰੇਟਾਂ ਲੋਕਾਂ ਕੋਲੇ ਹੈ। ਕਿ ਜਦੋਂ ਸਰਕਾਰਾਂ ਦੀ ਕਾਰਪੋਰੇਟਾਂ ਦੇ ਨਾਲ ਮੀਟਿੰਗ ਹੁੰਦੀ ਹੈ, ਉਦੋਂ ਤਾਂ ਵੱਡੇ ਵੱਡੇ ਢੋਲ ਵੱਜਦੇ ਨੇ, ਵੱਡੇ ਵੱਡੇ ਡੰਕੇ ਵੱਜਦੇ ਨੇ ਕਿ ਅੱਜ ਸਾਡੀ ਉਦਯੋਗਪਤੀਆਂ ਦੇ ਨਾਲ ਮੀਟਿੰਗ ਹੈ। ਪਰ ਜਦੋਂ ਕਿਸਾਨਾਂ ਦੀ ਵਾਰੀ ਆਉਂਦੀ ਹੈ ਮੀਟਿੰਗਾਂ ਦੀ, ਤਾਂ ਕਿਸਾਨਾਂ ਨੂੰ ਹੱਥ ਹਿਲਾਤਾ ਜਾਂਦਾ। ਕਿਸਾਨਾਂ ਦੀ ਕੋਈ ਸਰਕਾਰਾਂ ਗੱਲ ਨਹੀਂ ਸੁਣਦੀਆਂ। ਕਿਸਾਨਾਂ ਨੂੰ ਆਪਣੀ ਗੱਲ ਸੁਣਾਉਣ ਦੇ ਲਈ ਧਰਨਿਆਂ ਤੇ ਬੈਠਣਾ ਪੈਂਦਾ, ਸੰਘਰਸ਼ ਕਰਨੇ ਪੈਂਦੇ ਨੇ, ਅੰਦੋਲਨ ਕਰਨੇ ਪੈਂਦੇ ਨੇ ਆਪਣੀ ਗੱਲ ਸੁਣਾਉਣ ਦੇ ਲਈ, ਕਿਉਂਕਿ ਕਿਸਾਨਾਂ ਦੇ ਕੋਲੇ ਕੋਈ ਤਾਕਤ ਨਹੀਂ। ਜਿਹੜੀ ਪੈਸੇ ਦੀ ਤਾਕਤ ਹੈ, ਪੂੰਜੀ ਦੀ ਤਾਕਤ ਹੈ, ਉਹ ਤਾਕਤ ਪੂੰਜੀਪਤੀਆਂ ਕੋਲੇ ਹੈ। ਇਸੇ ਕਰਕੇ ਉਹਨਾਂ ਦੀ ਗੱਲ ਜਿਹੜੀ ਹੈਗੀ ਹੈ ਸੁਣੀ ਜਾਂਦੀ ਹੈ। ਕਿਸਾਨਾਂ ਦੇ ਕੋਲੇ ਕੋਈ ਤਾਕਤ ਨਹੀਂ, ਉਹਨਾਂ ਦੀ ਗੱਲ ਨਹੀਂ ਸੁਣੀ ਜਾਂਦੀ। ਪੈਸੇ ਦੀ ਤਾਕਤ ਕਾਰਪੋਰੇਟ ਹੱਥਾਂ ਦੇ ਵਿੱਚ ਹੈ। ਇਸੇ ਕਰਕੇ ਕਾਰਪੋਰੇਟਾਂ ਦੇ ਨਾਲ ਜਦੋਂ ਕੋਈ ਮੀਟਿੰਗ ਹੁੰਦੀ ਹੈ, ਕੋਈ ਮੁਲਾਕਾਤ ਹੁੰਦੀ ਹੈ, ਉਦੋਂ ਵੱਡੇ ਵੱਡੇ ਢੋਲ ਵੱਜਦੇ ਨੇ, ਵੱਡੇ ਵੱਡੇ ਡੰਕੇ ਵੱਜਦੇ ਨੇ ਤੇ ਵੱਡੇ ਵੱਡੇ ਫਲੈਕਸ ਬੋਰਡ ਲੱਗਦੇ ਨੇ ਕਿ ਅੱਜ ਸਾਡੀਆਂ ਸਰਕਾਰਾਂ ਜਿਹੜੀਆਂ ਹੈਗੀਆਂ ਨੇ ਉਹ ਕਾਰਪੋਰੇਟਾਂ ਦੇ ਦੁਆਰ ਚੱਲੀਆਂ ਨੇ ਕਾਰਪੋਰੇਟਾਂ ਨੂੰ ਮਿਲਣ।